ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਣਾ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦਾ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਬਾਈ ਨਾਮ ਕੀ ਹੈ ਜੀ ਆਪਣਾ?
ਸਤਿੰਦਰ ਸਿੰਘ ਜੀ।
ਠੀਕ ਹੋ ਜੀ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਸ੍ਰੀ ਵਾਲੇ ਅੱਡੇ ਧਾਮਸਾਂ ਦੇ ਨਾਲ ਜੀ।
ਠੀਕ ਹੋ ਵੀਰ। ਤੇ ਆਪਣਾ ਵਪਾਰ ਲੈਣ ਦਾ ਕੰਮ ਹੈ ਕਿ ਘਰ ਦੇ ਪਸ਼ੂ ਜੀ?
ਘਰ ਦਾ ਪਸ਼ੂ ਹੈ ਜੀ।
ਠੀਕ ਹੋ ਜੀ ਵੀਰ। ਤੇ ਕੀ ਦੱਸੋ ਜੀ, ਕਿੰਨੇ ਨਗ ਵਿਕਾਊ ਆ ਜੀ ਅੱਜ ਆਪਣੇ ਕੋਲ?
ਇੱਕ ਆ ਜੀ।
ਤੇ ਦੱਸੋ ਡਿਟੇਲ ਝੋਟੀ ਦੀ ਕੀ ਹੈ ਜੀ, ਕਿਹੜੇ ਸੂਏ ਸੂੰਦੀ ਹੈ ਜੀ ਇਹ?
ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ ਹੈ। ਪਹਿਲੇ ਸੂਏ ਦੁੱਧ ਦਾ ਰਿਕਾਰਡ ਪਤਾ ਹੀ ਆਪਾਂ ਨੂੰ?
ਬਾਰਾਂ ਕਿਲੋ ਜੀ।
ਬਾਰਾਂ ਲੀਟਰ ਸੱਜਰ ਨੇ ਬਾਈ ਪਾਇਆ। ਤੇ ਹੁਣ ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਸੱਤ ਦਿਨਾਂ ਦੀ ਕੱਚੀ ਹੈ।
ਸੱਤ ਦਿਨਾਂ ਦੀ ਕੱਚੀ ਹੈ ਬਾਈ। ਤੁਸੀਂ ਹਵਾਨਾ ਤੁਸੀਂ ਦੇਖ ਸਕਦੇ ਹੋ, ਥਣ ਕੁਆਲਿਟੀ ਬਹੁਤ ਜ਼ਿਆਦਾ ਸ਼ਾਨਦਾਰ ਆ। ਥਣਾਂ ਦੀ ਤੁਸੀਂ ਕੁਆਲਿਟੀ ਵੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਵੀਰੇ। ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ। ਮਾੜਾ ਤੋਰਾ ਵਿਖਾ ਦੀ ਵੀਰੇ ਯਾਰ। ਥੱਲੋਂ ਵੀਰੇ ਬਹੁਤ ਜ਼ਿਆਦਾ ਸਾਫ਼ ਆ, ਹਵਾਨਾ ਬਹੁਤ ਚੰਗਾ ਵੀਰੇ, ਪਿੱਠ ਪੁੜਾ ਵੀ ਬਹੁਤ ਵਧੀਆ। ਘਰ ਦੀ ਝੋਟੀ ਆ ਬਾਈ। ਪਹਿਲੇ ਸੂਏ ਬਾਰਾਂ ਲੀਟਰ ਦੁੱਧ ਪਾਇਆ ਤੇ ਹੁਣ ਅੱਠ ਕੁ ਦਿਨਾਂ ਦੀ ਕੱਚੀ ਆ। ਹਜੇ ਹਵਾਨਾ ਹੋਰ ਵੀ ਭਰਨਾ ਇਹਨੇ। ਬਾਡੀ ਬਣਤਰ ਦੀ ਚੰਗੀ ਆ, ਵੇਖ ਸਕਦੇ ਹੋ ਤੁਸੀਂ। ਤੋਰਾ ਵੇਖ ਸਕਦੇ ਹੋ ਵੀਰੇ। ਕਈ ਵਾਰ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜਾਂਦੀ ਹੈ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ, ਤੇ ਤੁਸੀਂ ਬਾਈ ਨੂੰ ਕਾਲ ਕਰਕੇ ਜਾਂ ਵੀਡੀਓ ਮੰਗਾ ਸਕਦੇ ਹੋ ਹੋਰ ਵੀ। ਕਈ ਵਾਰ ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੋ ਜੇ। ਬਹੁਤ ਗੈਪ ਤੇ ਥਣ ਆ ਵੀਰੇ, ਮੁੱਠੀ ਮੁੱਠੀ ਥਣ ਆ। ਤੇ ਬਾਈ ਜੀ ਇਸ ਵਾਰੀ ਕਿੰਨਾ ਕੁ ਦੁੱਧ ਪਾਉਂਦੀ ਆ ਤੁਹਾਡੇ ਹਿਸਾਬ ਨਾਲ ਜੀ?
ਤੇਰਾਂ ਚੌਦਾਂ ਕਿਲੋ ਦੁੱਧ ਜੀ।
ਠੀਕ ਹੋ ਜੀ। ਤੇ ਕੀ ਡਿਮਾਂਡ ਕਰਦੇ ਜੀ ਆਪਾਂ ਇਹਦੀ?
ਇੱਕ ਦਸ ਜੀ।
ਮੁੱਲ ਵੀਰੇ ਬਾਈ ਹਰ ਇੱਕ ਲੱਖ ਦਸ ਹਜ਼ਾਰ ਰੁਪਇਆ ਕਰਦੇ ਆ, ਮੌਕੇ ਤੇ ਮਾਣ ਕੀਤਾ ਜਾਊਗਾ ਜੀ?
ਕਰਾਂਗੇ ਜੀ।
ਠੀਕ ਹੋ ਜੀ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊਗਾ। ਇੱਕ ਲੱਖ ਦਸ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦੇ ਆ। ਚੰਗੇ ਵਜਨ ਦੀ ਆ ਵੀਰੇ ਝੋਟੀ, ਵੇਖ ਸਕਦੇ ਹੋ ਪਿੱਠ ਪੁੜਾ ਚੰਗਾ, ਥੱਲੋਂ ਬਹੁਤ ਜ਼ਿਆਦਾ ਸਾਫ਼ ਆ। ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਇਕਿਆਸੀ ਚਾਰ ਸਤਾਹਠ ਚੁਹੱਤਰ ਅੱਠ ਸੌ ਗਿਆਰਾਂ।
ਹਾਂ, ਇੱਕ ਵਾਰ ਫੇਰ ਬੋਲ ਦਿਓ ਜੀ।
ਇਕਿਆਸੀ ਚਾਰ ਸਤਾਹਠ ਚੁਹੱਤਰ ਅੱਠ ਸੌ ਗਿਆਰਾਂ।
ਠੀਕ ਹੋ ਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਝੋਟੀ ਚੰਗੀ ਲੱਗਦੀ ਹੈ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।